ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਵੱਲੋਂ, ਬਾਬਾ ਜੀ ਗੁਰਪ੍ਰੀਤ ਤੇ ਜਿੰਨੀ ਮੈਨੇਜਮੈਂਟ ਕਮੇਟੀ ਆ ਨਿਸ਼ਾਨੇ ਸਿੱਖੀ ਦੀ ਤੇ ਸਾਡੇ ਐਨਡੀਏ ਵਿੰਗ ਦੇ ਫੈਕਲਟੀ ਤੇ ਸਾਡੇ ਕੈਡਿਟਸ ਵੱਲੋਂ ਮੈਂ ਅੱਜ ਦੇ ਮੁੱਖ ਮਹਿਮਾਨ ਲੈਫਟੀਨੈਂਟ ਜਨਰਲ ਜਸਬੀਰ ਸਿੰਘ ਧਾਲੀਵਾਲ, ਪਰਮ ਵਿਸ਼ਿਸ਼ਟ ਸੇਵਾ ਮੈਡਲ, ਅਤੀ ਵਿਸ਼ਿਸ਼ਟ ਸੇਵਾ ਮੈਡਲ, ਵਿਸ਼ੇਸ਼ ਸੇਵਾ ਮੈਡਲ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਚੰਡੀਗੜ੍ਹ ਤੋਂ ਚੱਲ ਕੇ ਇੱਥੇ ਸਾਡੇ ਕੋਲ ਆਏ ਨੇ ਸਾਡਾ ਹੌਸਲਾ ਅਫਜ਼ਾਈ ਕਰਨ ਵਾਸਤੇ, ਸਾਡੇ ਬੱਚਿਆਂ ਦਾ। ਤੇ we are really grateful to you, sir, for having come all the way from Chandigarh. Thank you very much. ਮੈਂ ਇੰਨੀ ਗੱਲ ਦੱਸਣੀ ਚਾਹਾਂਗਾ ਕਿ ਜਦੋਂ ਇੱਕ ਦੋ ਮਹੀਨੇ ਪਹਿਲਾਂ ਅਸੀਂ ਇਹ ਪ੍ਰੋਗਰਾਮ ਪਲਾਨ ਕਰ ਰਹੇ ਸੀਗੇ ਤੇ ਮੈਂ ਪਹਿਲੀ ਕਾਲ ਕੀਤੀ ਸੀ ਜਨਰਲ ਜਸਬੀਰ ਨੂੰ ਕਿ ਇਦਾਂ ਕਰਕੇ ਸਾਡਾ ਪ੍ਰੋਗਰਾਮ ਹੈ ਤੇ ਤੁਸੀਂ ਚੀਫ ਗੈਸਟ ਬਣ ਕੇ ਆਉਣ ਦੀ ਕਿਰਪਾਲਤਾ ਕਰੋਗੇ। ਤੇ ਉਹਨਾਂ ਦਾ ਇਹੀ ਸਿੱਖ ਸੀਗਾ ਕਿ ਜਿਹੜੇ ਬਾਬਾ ਸੇਵਾ ਸਿੰਘ ਜੀ ਤੇ ਉਹਨਾਂ ਦੀ ਸੰਸਥਾ ਇੰਨਾ ਵਧੀਆ ਕੰਮ ਕਰ ਰਹੀ ਆ ਆਪਣੀ ਸੁਸਾਇਟੀ ਵਾਸਤੇ, ਐਨਵਾਇਰਮੈਂਟ ਵਾਸਤੇ, ਤੇ ਉਹਦੇ ਵਿੱਚ ਸਹਿਯੋਗ ਦੇਣ ਵਾਸਤੇ ਮੇਰੀ ਖੁਸ਼ਕਿਸਮਤੀ ਹੋਏਗੀ ਕਿ ਮੈਂ ਇੱਥੇ ਆਵਾਂਗਾ। So we are very grateful to you, sir, for being here with us today. I am also very grateful to Brigadier Ahluwalia because on first call, on a very short notice, for coming here, sir. Thank you very much. And I see Colonel Chauhan also here. Colonel Chauhan ਸਾਡੇ ਬੱਚਿਆਂ ਨੂੰ ਪ੍ਰਪੇਅਰ ਕਰਦੇ ਹੈਗੇ ਐਸਐਸਬੀ ਲਈ। Thank you very much, sir, for honoring us to have come here. And I am very also grateful to all the principals and uh, all the other staff of the Nishan-e-Sikhi to be here with us. What I'll do is I'll not take much time. ਮੈਂ ਥੋੜਾ ਘੱਟ ਟਾਈਮ ਲਾਂਗਾ, ਸੱਤ ਅੱਠ ਮਿੰਟ, ਤਾਂ ਤੁਹਾਨੂੰ ਥੋੜਾ ਬਰੀਫਿੰਗ ਦਾਂਗਾ ਕਿ ਨੈਸ਼ਨਲ ਡਿਫੈਂਸ ਅਕੈਡਮੀ ਜਿਹੜਾ ਸੀ ਵਿੰਗ ਬਾਬਾ ਜੀ ਨੇ ਸ਼ੁਰੂ ਕੀਤਾ ਹੈਗਾ, ਉਹ ਕੀ ਕੰਮ ਕਰ ਰਿਹਾ ਹੈਗਾ ਤੇ ਕਿਵੇਂ ਉਹਨਾਂ ਦੀ ਰੂਟੀਨ ਰੂਟੀਨ ਹੈਗੀ ਹੈ। ਬਰੀਫਿੰਗ ਥੋੜੀ ਇੰਗਲਿਸ਼ ਵਿੱਚ ਹੋਏਗੀ, ਪਰ ਜਿਹੜੀਆਂ ਸਲਾਈਡਸ ਹੈਗੀਆਂ ਉਹਦੇ ਵਿੱਚ ਪੰਜਾਬੀ 'ਚ ਵੀ ਉਹਨਾਂ ਦਾ ਅਨੁਵਾਦ ਕੀਤਾ ਗਿਆ ਹੈਗਾ। So land, it was sanctified by the visit of the eight Sikh Guru Sahiban. And this is the place where our second Guru, Sri Guru Angad Dev Ji, he started off with the education and with the sporting activities and the spiritual education. So we all understand that Sikh is a martial qaum. Right from the days of Guru, Sikhs have contributed immensely in all the wars, in everywhere, in all the battles. In young soldiers from Punjab was, you know, taken from by the Britishers in First World War and Second World War. I just want to tell you that First World War ਦੇ ਵਿੱਚ ਆਪਣੇ ਜਿਹੜੇ ਸਰਦਾਰ ਸੀਗੇ, ਉਹਨਾਂ ਦੀ ਉਦੋਂ ਜਿਹੜੀ ਸੀਗੀ ਸੰਖਿਆ, ਅਸੀਂ ਇੱਕ
ਸਿੰਘ ਜੀ ਧਾਲੀਵਾਲ ਪਰਮ ਵਿਸ਼ਿਸ਼ਟ ਸੇਵਾ ਮੈਡਲ, ਅਤੀ ਵਿਸ਼ਿਸ਼ਟ ਸੇਵਾ ਮੈਡਲ, ਵਿਸ਼ਿਸ਼ਟ ਸੇਵਾ ਮੈਡਲ ਜੀ ਨੂੰ ਸਨਮਾਨਿਤ ਕਰਨ।
ਇੱਕ ਮਿੰਟ ਬੇਟਾ, ਅੱਗੇ ਪਾਸੇ ਹੋਇਓ।
ਗੈਸਟ ਦੇਣੇ ਆ, ਇਹਨਾਂ ਨੇ ਨਹੀਂ ਦੇਣੇ ਉਹਨਾਂ ਨੂੰ, ਇਹਨਾਂ ਨੂੰ ਦੂਜੇ ਨੂੰ। ਬਸ ਹੋ ਗਿਆ, ਇਹ ਦੋ ਹੋ ਗਏ ਨਾ, ਇਹ ਹੁਣ ਉਹ ਦੇਣਗੇ ਦੂਜੇ ਚੀਫ ਗੈਸਟ ਦੇਣਗੇ।
ਸਿੰਘ ਜੀ ਧਾਲੀਵਾਲ ਪਰਮ ਵਿਸ਼ਿਸ਼ਟ ਸੇਵਾ ਮੈਡਲ, ਅਤੀ ਵਿਸ਼ਿਸ਼ਟ ਸੇਵਾ ਮੈਡਲ, ਵਿਸ਼ਿਸ਼ਟ ਸੇਵਾ ਮੈਡਲ ਜੀ ਨੂੰ ਸਨਮਾਨਿਤ ਕਰਨ।
ਇੱਕ ਮਿੰਟ ਬੇਟਾ, ਅੱਗੇ ਪਾਸੇ ਹੋਇਓ।
ਗੈਸਟ ਦੇਣੇ ਆ, ਇਹਨਾਂ ਨੇ ਨਹੀਂ ਦੇਣੇ ਉਹਨਾਂ ਨੂੰ, ਇਹਨਾਂ ਨੂੰ ਦੂਜੇ ਨੂੰ। ਬਸ ਹੋ ਗਿਆ, ਇਹ ਦੋ ਹੋ ਗਏ ਨਾ, ਇਹ ਹੁਣ ਉਹ ਦੇਣਗੇ ਦੂਜੇ ਚੀਫ ਗੈਸਟ ਦੇਣਗੇ।
ਅੱਜ ਦੇ ਪ੍ਰੋਗਰਾਮ ਵਿੱਚ ਸ਼ਾਮਲ ਸੋ ਗੁਰੂ ਪਿਆਰੋ, ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੁਰਾਣੇ ਵਿਦਿਆਰਥੀ ਦੀ ਮਿਲਣੀ ਦਾ ਪ੍ਰੋਗਰਾਮ ਉਲੀਕਿਆ ਗਿਆ, ਉਸ ਸੰਬੰਧ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਲੈਫਟੀਨੈਂਟ ਜਨਰਲ ਸਰਦਾਰ ਜਸਵੀਰ ਸਿੰਘ ਜੀ ਧਾਲੀਵਾਲ ਜੀ ਉਹ ਉਚੇਚੇ ਤੌਰ ਤੇ ਇੱਥੇ ਬੇਨਤੀ ਤੇ ਪ੍ਰਵਾਨ ਕੀਤੀ, ਉੱਥੇ ਆਏ ਨੇ। ਆਪ ਜੀ ਨੂੰ ਉਹਨਾਂ ਆਸ਼ੀਰਵਾਦ ਦਿੱਤਾ। ਉਹਨਾਂ ਆਪਣੀ ਜ਼ਿੰਦਗੀ ਦੇ ਪਲ ਕਿਵੇਂ ਚਾਲੀ ਸਾਲ ਦਾ ਸਮਾਂ ਕਿਵੇਂ ਸੇਵਾ ਕੀਤੀ, ਕਿਵੇਂ ਉੱਥੇ ਉਹਨਾਂ ਨੇ ਆਪਣੀਆਂ ਮਤਲਬ ਪ੍ਰਾਪਤੀਆਂ ਕੀਤੀਆਂ, ਕਿਵੇਂ ਉਹ ਆਪਣੇ ਸਫਲ ਹੋਏ ਜੀਵਨ ਦੇ ਵਿੱਚ, ਉਹ ਆਪ ਜੀ ਨਾਲ ਸਾਂਝੇ ਕੀਤੇ ਆ। ਸੋ ਹਮੇਸ਼ਾ ਹੀ ਕਿਰਪਾ ਕਾਲ ਕੇਰੀ ਭਈ ਜੀਤ ਮੇਰੀ। ਜਦੋਂ ਫਿਰ ਬੰਦਾ ਉਦਮ ਕਰਦਾ ਏ, ਹਿੰਮਤ ਕਰਦਾ ਏ, ਤੇ ਵਾਹਿਗੁਰੂ ਉਹਦਾ ਅੰਗ ਸੰਗ ਹੋ ਕੇ ਉਹਦੀ ਸਹਾਇਤਾ ਕਰਦਾ ਏ। ਸੋ ਪਿਆਰੇ ਬੱਚਿਓ, ਤੁਸੀਂ ਵੀ ਉਦਮ ਕਰੋ, ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ, ਉਹਨਾਂ ਨੇ ਕਿੱਥੋਂ ਲੈ ਕੇ ਅੱਜ ਤੁਹਾਨੂੰ ਪ੍ਰਬੰਧ, ਅੱਜ ਕੱਲ੍ਹ ਬਹੁਤ ਪ੍ਰਬੰਧ ਹੋ ਗਏ ਨੇ, ਕੋਚਿੰਗ ਦੇ ਹੋ ਗਏ ਨੇ। ਉਹਨਾਂ ਦਿਨਾਂ 'ਚ ਉਹ ਦੱਸਦੇ ਵੀ ਕੋਈ ਪ੍ਰਬੰਧ ਨਹੀਂ ਸੀ ਤੇ ਫਿਰ ਵੀ ਉਹਨਾਂ ਨੇ ਸਫਲਤਾ ਐਡੀ ਉੱਥੇ ਪਹੁੰਚ ਪਹੁੰਚ ਗਏ। ਸੋ ਤੁਸੀਂ ਵੀ ਮਤਲਬ ਹੁਣੇ ਆੜ ਬੱਚੇ ਹੁਣੇ ਹੋਣਹਾਰ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ, ਆਪਣੇ ਪੁਰਾਣੇ ਵਿਦਿਆਰਥੀ ਜਿਹੜੇ ਸਫਲ ਹੋਏ ਨੇ, ਉਹਨਾਂ ਦੀ ਵੀ ਉਦਾਹਰਨ ਤੁਹਾਡੇ ਸਾਹਮਣੇ ਹੈ। ਸਹਿਜਪ੍ਰੀਤ ਸਿੰਘ ਜੀ ਔਰ ਜੈਬੀਰ ਜਿਹੜਾ ਹੁਣੇ ਬੱਚਾ ਹੋਏ ਨੇ, ਔਰ ਇੱਕ ਦਾ ਸੱਤਵਾਂ ਰੈਂਕ, ਇੱਕ ਦਾ ਉਨਤਾਲੀਵਾਂ ਰੈਂਕ ਆਲ ਓਵਰ ਇੰਡੀਆ ਵਿੱਚੋਂ ਹੋਣਾ, ਉਹ ਤੁਹਾਡੇ ਵਿੱਚੋਂ ਗਏ ਨੇ। ਮੈਂ ਕਿ ਬੇਨਤੀ ਕਰਦਾ ਨਾ ਵੀ ਪੰਜਾਹ ਬੱਚੇ ਵਿਦਿਆਰਥੀ ਕਲਾਸ 'ਚ ਬੈਠੇ ਨੇ, ਜਿਹੜੇ ਟੀਚਰ ਸਾਹਿਬਾਨ ਨੇ ਉਹ ਸਾਰਿਆਂ ਨੂੰ ਇੱਕੋ ਜਿਹਾ ਲੈਸਨ, ਇੱਕੋ ਜਿਹੀ ਪੜ੍ਹਾਈ ਕਰਾਉਂਦੇ ਨੇ, ਇੱਕੋ ਜਿਹਾ ਸਮਾਂ ਦਿੰਦੇ ਨੇ, ਤੇ ਪੰਜਾਹ ਵਿੱਚੋਂ ਪੰਦਰਾਂ ਵੀਹ ਬੱਚੇ ਲਿਖਤੀ ਟੈਸਟ ਪਾਸ ਕਰ ਜਾਂਦੇ ਨੇ ਤੇ ਪੰਜ ਸੱਤ ਬੱਚੇ ਐਸ ਐਸ ਬੀ ਕਲੀਅਰ ਕਰ ਜਾਂਦੇ ਨੇ।
ਹਾਲਾਂਕਿ ਪੜ੍ਹਾਈ ਸਾਰਿਆਂ ਨੂੰ ਉਹਨਾਂ ਨੂੰ ਵੱਖਰੀ ਟਿਊਸ਼ਨ ਨਹੀਂ ਮਿਲਦੀ ਜਾਂ ਵੱਖਰਾ ਉਹਨਾਂ ਨੂੰ ਟਾਈਮ ਨਹੀਂ ਮਿਲਦਾ, ਤੇ ਪਰ ਉਹ ਪੰਜ ਸੱਤ ਬੱਚੇ ਜਾਂ ਪੰਦਰਾਂ ਵੀਹ ਬੱਚੇ ਲਿਖਤੀ ਤੌਰ ਤੇ ਜਾਂ ਪੰਜ ਸੱਤ ਬੱਚੇ ਜਿਹੜੇ ਸਫਲ ਹੁੰਦੇ ਨੇ, ਇਹ ਰਾਜ ਉਹ ਮਿਹਨਤ ਕਰਦੇ ਨੇ, ਹਿੰਮ ਉਹਦਾ ਪੂਰਾ ਜਿਸ ਤਰ੍ਹਾਂ ਸਾਹਿਬਪ੍ਰੀਤ ਨੇ ਕਿਹਾ ਵੀ ਜੋ ਵੀ ਤੁਹਾਨੂੰ ਟੀਚਰ ਸਿੱਖਿਆ ਦਿੰਦਾ ਉਹਨੂੰ ਧਿਆਨ ਦੇ ਨਾਲ ਸੁਣੋ, ਧਿਆਨ ਦੇ ਨਾਲ ਵਾਚ ਕਰੋ ਤੇ ਉਹਦੇ ਉੱਤੇ ਪੂਰਾ ਧਿਆਨ ਦੇ ਕੇ ਉਹਨੂੰ ਕੇਂਦਰਿਤ ਕਰੋ ਆਪਣੇ ਆਪ ਨੂੰ ਸਾਇਲੈਂਟ ਕਰਕੇ, ਕਿਉਂ ਕਈ ਵਾਰ ਅਸੀਂ ਧਿਆਨ ਸਾਡਾ ਹੋਰ ਬੰਨੇ ਹੁੰਦਾ ਤੇ ਜੋ ਟੀਚਰ ਸਾਹਿਬਾਨ ਸਾਨੂੰ ਦੱਸ ਰਹੇ ਉਹਦੀ ਧਿਆਨ 'ਚ ਵਿਸਰ ਜਾਂਦਾ ਹੈ। ਸੋ ਜੇ ਪੰਜਾਹ ਵਿੱਚੋਂ ਪੰਜ ਸੱਤ ਬੱਚੇ ਸਫਲ ਹੁੰਦੇ ਨੇ ਤੇ ਜਾਂ ਤਾਂ ਕੋਈ ਵੀ ਨਾ ਹੋਵੇ ਤੇ ਫੇਰ ਸਮਝੀਦਾ ਵੀ ਕੋਈ ਸਾਡਾ ਅਧਿਆਪਕਾਂ ਦਾ ਜਾਂ ਪ੍ਰਬੰਧ ਦਾ ਕੋਈ ਢਿੱਲ ਮੱਠ ਹੈਗੀ ਆ। ਤੇ ਮਤਲਬ ਇਹਦਾ ਉਹ ਸਫਲ ਉਹ ਹੁੰਦੇ ਨੇ ਜਿਹੜੇ ਧਿਆਨ ਕੇਂਦਰਿਤ ਕਰਦੇ ਨੇ। ਤੇ ਤੁਸੀਂ ਵੀ ਤੁਹਾਨੂੰ ਮੌਕਾ ਮਿਲਿਆ ਜੇ ਜਿਹੜੇ ਪਲੱਸ ਟੂ ਵਾਲੇ ਨੇ ਜਾਂ ਪਲੱਸ ਵਨ ਆਉਣੇ ਅਗਲੇ ਸਾਲ ਆਉਣੇ ਹੋਣਾ ਉਹਨਾਂ ਵੀ ਆਉਣਾ, ਸੋ ਤੁਸੀਂ ਵੀ ਬਹੁਤ ਇਸ ਧੀ ਦੇ ਨਾਲ ਇਹਨਾਂ ਨੂੰ ਸੇਧ ਤੁਹਾਨੂੰ ਮਤਲਬ ਲੈਣੀ ਚਾਹੀਦੀ ਹੈ ਜਿਹੜੇ ਬੱਚੇ ਆਪਣੇ ਸਫਲ ਹੋਏ ਨੇ ਤੇ ਬਹੁਤ ਆਪੋ ਆਪਣੀਆਂ ਉਹ ਆਪਣੇ ਮੁਕਾਮ ਤੇ ਪਹੁੰਚੇ ਨੇ। ਤੇ ਉਹਨਾਂ ਨੂੰ ਸਾਰੀ ਇੱਥੇ ਕਿਉਂਕਿ ਮਾਹੌਲ ਇੱਥੇ ਸੇਵਾ ਦਾ ਵੀ, ਸਿਮਰਨ ਦਾ ਵੀ, ਮਤਲਬ ਵਿੱਦਿਆ ਦਾ ਵੀ, ਆ ਵੱਡਿਆਂ ਦਾ ਆਦਰ ਕਿਸ ਤਰ੍ਹਾਂ ਕਰਨਾ, ਸਾਰੀਆਂ ਆਲ ਓਵਰ ਜਿਹੜੀਆਂ ਪਰਸਨੈਲਿਟੀ ਡਿਵੈਲਪਮੈਂਟ ਇੱਥੇ ਉਹ ਬੱਚਿਆਂ ਨੂੰ ਕੁਦਰਤੀ ਮਾਹੌਲ ਇੱਥੇ ਮਿਲਦਾ, ਸੰਗਤ ਦੀ ਸੇਵਾ ਦਾ ਵੀ। ਤੇ ਉੱਥੇ ਐਨ ਡੀ ਏ ਵਿੱਚ ਇਹ ਹੁੰਦਾ ਵੀ ਉਹ ਕਿਸ ਤਰ੍ਹਾਂ ਕਿਸੇ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲਦੇ ਨੇ, ਕਿਸੇ ਦਾ ਭਲਾ ਕਿਸ ਤਰ੍ਹਾਂ ਕਰਦੇ ਨੇ, ਇਹ ਸਾਰੀਆਂ ਗੁਣ ਉਹ ਵੇਖਦੇ ਨੇ। ਉਹ ਤੁਹਾਨੂੰ ਗੁਣ ਉਹ ਕੁਦਰਤੀ ਇੱਥੇ ਮਾਹੌਲ ਦੇ ਵਿੱਚ ਤੁਹਾਨੂੰ ਮਿਲੀ ਜਾ ਰਹੇ ਨੇ ਵੀ ਤੁਸੀਂ ਜਦੋਂ ਕਿਸੇ ਨੂੰ ਲੰਗਰ ਛਕਾਉਂਦੇ ਜੇ, ਜਾਂ ਕਿਸੇ ਨੂੰ ਜਲ ਪਾਣੀ ਛਕਾਉਂਦੇ ਜੇ, ਕਿਸੇ ਨੂੰ ਆਓ ਜੀ ਕਹਿੰਦੇ ਜੇ, ਉਹ ਸਾਰੀਆਂ ਤੁਹਾਡੀਆਂ ਪਰਸਨੈਲਿਟੀ ਵਿੱਚ ਉਹ ਗ੍ਰਹਿਣ ਕਰਦੀਆਂ ਤੇ ਉੱਥੇ ਵੀ ਉਹ ਚੀਜ਼ਾਂ ਕੰਮ ਕਰਦੀਆਂ। ਸੋ ਤੁਸੀਂ ਵੀ ਜਿਵੇਂ ਸਹਿਜਪ੍ਰੀਤ ਸਿੰਘ ਆਪਣੇ ਬੇਟਾ ਹੁਣੇ ਪਿਛਲੇ ਸਾਲ ਦਾ ਹੋਇਆ ਔਰ ਆਲ ਓਵਰ ਇੰਡੀਆ ਸੱਤਵਾਂ ਰੈਂਕ, ਕਿਉਂਕਿ ਹਰ ਲੈਫਟੀ ਜਨਰਲ ਹੋਵੇ ਜਾਂ ਮੇਜਰ ਜਨਰਲ ਹੋਵੇ, ਬ੍ਰਿਗੇਡੀਅਰ ਹੋਵੇ, ਕਰਨਲ ਸਾਹਿਬ ਹੋਣ, ਸਾਰਿਆਂ ਦੇ ਬੱਚੇ ਐਨ ਡੀ ਏ ਦੇ ਵਿੱਚ ਉਸ ਟੈਸਟ ਅਪੀਅਰ ਅਪੀਅਰ ਹੁੰਦੇ ਨੇ। ਤੇ ਤੁਸੀਂ ਵੇਖ ਲਓ ਉਹਨਾਂ ਬੱਚਿਆਂ ਨੂੰ ਜਿਹੜਾ ਲੈਫਟੀਨੈਂਟ ਜਨਰਲ ਦੇ ਘਰ ਦੇ ਬੱਚਾ ਪੈਦਾ ਹੋਇਆ, ਉਹਨੂੰ ਮਾਹੌਲ ਬਚਪਨ ਤੋਂ ਕਿਹੋ ਜਿਹਾ ਮਿਲਣਾ ਤੇ ਕਿਹੋ ਜਿਹਾ ਉਹਨਾਂ ਨੂੰ ਉਹਨਾਂ ਨੇ ਮਤਲਬ ਸਿੱਖਿਆ ਮਿਲਣੀ ਆ, ਕਿਹੋ ਜਿਹਾ ਉਹਨੇ, ਤੇ ਉਹ ਇੱਕ ਪੇਂਡੂ ਬੱਚਾ ਜੀਵਨ ਤੋਂ ਲੈ ਕੇ ਉਹ ਉਹਨਾਂ ਦੇ ਨਾਲ ਸਮਝੋ ਉਸ ਰੈਂਕ ਤੋਂ ਉੱਪਰ ਉਹਨੇ ਬੱਚੇ ਨੇ ਨੰਬਰ ਨੰਬਰ ਲਏ ਨੇ। ਸੋ ਇਹ ਚੀਜ਼ ਤੁਸੀਂ ਵੀ ਉਹ ਬੱਚਾ ਸਹਿਜ ਪਾਠ ਵੀ ਕਰਦਾ ਰਿਹਾ, ਨਿਤਨੇਮੀ ਵੀ ਕਰਦਾ ਰਿਹਾ, ਤੁਸੀਂ ਸਗੋਂ ਜਿਹੜਾ ਦੋ ਦੋ ਵਜੇ ਤੱਕ ਰਾਤ ਪੜ੍ਹਦੇ ਰਹੇ ਤੇ ਉਹ ਗਿਆਰਾਂ ਵਜੇ ਆਰਾਮ ਨਾਲ ਸੌਂ ਜਾਂਦਾ, ਕਹਿੰਦਾ ਸੀ ਮੈਨੂੰ ਮੈਨੂੰ ਸੰਤੁਸ਼ਟੀ ਆ। ਤੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਉੱਠ ਕੇ ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਨਾਲ ਨਿਤਨੇਮ ਕਰਨਾ। ਤੋਂ ਵੇਖੋ ਉਹਨੇ ਬੱਚੇ ਨੇ ਤੁਹਾਨੂੰ ਪੜ੍ਹਾਈ ਵੀ ਸੋ ਭਾਵੇਂ ਕੱਢ ਕੇ, ਪਰ ਉਹ ਸਫਲ ਹੋ ਗਿਆ, ਕਿਉਂਕਿ ਇੱਛਾ ਸ਼ਕਤੀ ਜਿਹੜੀ ਹੁੰਦੀ ਆ, ਭਰੋਸਾ ਗੁਰੂ ਤੇ ਤੇ ਮਿਹਨਤ ਜਿਹੜੀ ਉਹ ਬੜੀ ਕੰਮ ਆਉਂਦੀ ਆ।
ਸੋ ਇਸ ਵਾਸਤੇ ਇਹਦੇ ਉਦਾਹਰਨਾਂ ਮਿਲ ਜਾਂਦੀਆਂ ਤੇ ਤੁਸੀਂ ਵੀ ਤਗੜੇ ਹੋ ਕੇ ਮਿਹਨਤ ਕਰਕੇ, ਕਿਉਂਕਿ ਸਾਰਾ ਮੇਜਰ ਜਨਰਲ ਬਲਵਿੰਦਰ ਸਿੰਘ ਜੀ ਨਿਸ਼ਕਾਮ ਸੇਵਾ ਕਰ ਰਹੇ ਨੇ। ਕਿਸ ਤਰ੍ਹਾਂ ਉਹ ਹਮੇਸ਼ਾ ਜੋ ਸੇਵਾ ਮੁਕਤ ਹੋਏ ਤਾਂ ਉਹਨਾਂ ਨੇ ਬੇਨਤੀ ਕੀਤੀ, ਉਹਨਾਂ ਨੇ ਪ੍ਰਵਾਨ ਕੀਤੀ। ਸਰਦਾਰ ਗੁਰਮੀਤ ਸਿੰਘ, ਕਰਨਲ ਗੁਰਮੀਤ ਸਿੰਘ ਜੀ, ਉਹ ਵੇਖੋ ਕਿਸ ਤਰ੍ਹਾਂ ਤੁਹਾਨੂੰ ਭਾਵਨਾ ਦੇ ਨਾਲ ਆਪਣੇ ਪੂਰੀ ਸ਼ਰਧਾ ਨਾਲ ਤੁਹਾਨੂੰ ਵਿੱਦਿਆ ਦੇ ਰਹੇ ਨੇ। ਗਰੁੱਪ ਕੈਪਟਨ ਸਰਦਾਰ ਬਲਜੀਤ ਸਿੰਘ ਜੀ ਔਰ ਖਹਿਰਾ ਸਾਹਿਬ, ਸਾਰੇ ਵਾਰਡਨ, ਇਹ ਸਾਰੀ ਟੀਮ, ਸਾਰਾ ਸਟਾਫ, ਦਿਨੇਸ਼ ਜੀ, ਇਹ ਸਾਰੇ ਜਿੰਨੇ ਵੀ ਹੈਗੇ ਨੇ, ਤੁਹਾਨੂੰ ਇਹ ਦਿਨ ਰਾਤ ਕਰਕੇ ਮਿਹਨਤ ਕਰਦੇ ਨੇ ਵੀ ਸਾਡੇ ਬੱਚੇ ਸਫਲ ਹੋਣ।
ਮੈਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਤਮਾਮ ਸਿੱਖ ਨਿਸ਼ਾਨੇ ਸਿੱਖੀ ਇੰਸਟੀਚਿਊਟ ਦੇ ਅਹੁਦੇਦਾਰ ਤੇ ਬੱਚੇ, ਜਿਹੜੇ ਕਿ ਹਿੰਦੁਸਤਾਨ ਦਾ ਫਿਊਚਰ ਨੇ, ਉਹਨਾਂ ਸਾਰਿਆਂ ਦੇ ਨਾਲ ਮੈਂ ਗੱਲਬਾਤ ਕਰ ਸਕਾਂ। ਮੈਂ ਆਪਣੇ ਵੱਲੋਂ ਤਮਾਮ faculty members, heads of each department and Major General Balwinder Singh and his team ਨੂੰ ਵੀ ਆਪਣੇ ਵੱਲੋਂ ਸ਼ਾਬਾਸ਼ੀ ਦੇਣਾ ਚਾਹਾਂਗਾ ਕਿ ਉਹਨਾਂ ਨੇ ਇੱਕ ਬਹੁਤ ਹੀ ਅੱਛਾ ਜੋ ਕਰਿਕੂਲਮ ਹੈ ਉਹ ਚਲਾਇਆ, ਤਾਂ ਕਿ ਬੱਚੇ ਇਸ ਤੋਂ ਫਾਇਦਾ ਉਠਾ ਕੇ ਇਹ ਦੇਸ਼ ਦਾ ਭਵਿੱਖ ਜਿਹੜਾ ਉਹਨੂੰ ਸੁਧਾਰ ਸਕਣ। Ladies and gentlemen and little boys and girls, I must tell you that if I rose and today everybody said P V S M, A V S M, V S M, that is a t- uh, all these are three medals given to you for exceptional service to the nation by the President of India. Having been a recipient of all that, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਕੋਈ ਬੜਾ ਕੋਈ ਆਲੋਕਾਰ ਇਨਸਾਨ ਨਹੀਂ ਸੀ। ਤੁਹਾਡੇ ਵਾਂਗੂ ਮੈਂ ਵੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਮੇਰੀ ਪੈਦਾਇਸ਼ ਹੈ। ਮੇਰੇ ਫਾਦਰ ਇੱਕ ਆਮ ਕਿਸਾਨ ਸੀਗੇ। ਸਿਰਫ ਫਰਕ ਇਹ ਸੀਗਾ ਕਿ ਉਹ ਥੋੜੇ ਪੜ੍ਹੇ ਲਿਖੇ ਸੀਗੇ ਬਾਕੀ ਕਿਸਾਨਾਂ ਨਾਲੋਂ। ਹਰ ਕੰਮ ਦੇ ਵਿੱਚ ਉਹਨਾਂ ਨੇ ਐਕਸਪੈਰੀਮੈਂਟ ਕਰਨਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜੋ ਵੀ ਨਵਾਂ ਬੀਜ ਆਉਣਾ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੇ ਲਗਾਉਣਾ। ਉਹਨਾਂ ਨੂੰ ਕਾਮਯਾਬੀ ਹਾਸਲ ਹੋਣੀ ਤੇ ਫਿਰ ਬਾਕੀ ਪਿੰਡ ਦੇ ਲੋਕਾਂ ਨੇ ਉਹ ਕੰਮ ਕਰਨੇ। ਉਹਨਾਂ ਦੀ ਇਹ ਤਮੰਨਾ ਸੀ ਕਿ ਮੈਂ ਦੇਸ਼ ਸੇਵਾ ਕਰਾਂ ਔਰ ਮੈਂ ਆਰਮੀ ਜੁਆਇਨ ਕਰਾਂ। ਉਹਨਾਂ ਨੇ ਹਮੇਸ਼ਾ ਇਹੋ ਹੀ ਕਹਿਣਾ ਕਿ ਮੇਰਾ ਪੁੱਤ ਯੂਨੀਫਾਰਮ ਪਾ ਕੇ ਬੜਾ ਸਮਾਰਟ ਲੱਗੇਗਾ ਔਰ ਮੈਂ ਚਾਹੁੰਦਾ ਕਿ ਇਹ ਯੂਨੀਫਾਰਮ ਪਾਵੇ। ਉਹਨਾਂ ਦੇ ਕਹਿਣ ਤੇ ਸੈਨਿਕ ਸਕੂਲ, ਸੈਨਿਕ ਸਕੂਲ ਤੋਂ National Defence Academy, Indian Military Academy, ਉਹਦੇ ਬਾਅਦ ਪਾਸ ਆਊਟ ਹੋਏ ਉੱਨੀ ਸੌ ਬਹੱਤਰ ਦੇ ਵਿੱਚ, ਜਸਟ ਆਫਟਰ ਉੱਨੀ ਸੌ ਇਕਹੱਤਰ ਵਾਰ, ਔਰ ਅਸੀਂ ਫੌਜ ਜੁਆਇਨ ਕੀਤੀ। ਫੌਜ ਜੁਆਇਨ ਕਰਨ ਦੇ ਬਾਅਦ ਹੌਲੀ ਹੌਲੀ ਸਿਸਟਮ ਦੇ ਵਿੱਚ ਤਰੱਕੀ ਕੀਤੀ ਔਰ ਅੱਜ ਉਹਦਾ ਇਸ ਮੁਕਾਮ ਤੇ ਆਏ ਆ ਕਿ ਬਾਬਾ ਜੀ ਵਰਗੇ ਮਹਾਨ ਇਨਸਾਨ, ਜੋ ਕਿ ਬਹੁਤ ਪਾਰਦਰਸ਼ੀ ਔਰ ਦੂਰ ਅੰਦੇਸ਼ੀ ਹਨ, ਉਹਨਾਂ ਨੇ ਸਾਨੂੰ ਚੁਣਿਆ ਤਾਂ ਕਿ ਅਸੀਂ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਇਹ ਮੇਰੀ ਬਹੁਤ ਵੱਡੀ ਨਾ ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ This is a call to serve the nation. Joining the army is not a normal profession. It is about answering a call to serve something greater than ourselves. It is about protecting our freedom. It is about protecting our families and our way of life. That is what you achieve when you join the armed forces. It is not only joining, it is not only a profession or a career, it is also adventure and excitement. Serving the military is not just about duty, adventure, excitement. Imagine traveling across the country, experiencing new places, meeting people, that certain acts which push you to your limits. ਇੱਕ ਇਨਸਾਨ ਦੀ ਜਿੰਨੀ ਜਾਨ ਹੈਗੀ ਆ, ਉੱਥੋਂ ਤੱਕ ਇਹ ਤੁਹਾਨੂੰ ਪੁਸ਼ ਕਰਦੇ ਨੇ ਤਾਂ ਕਿ ਚਮਕ ਕੇ ਤੁਸੀਂ ਸੋਨਾ ਬਣ ਜਾਓ। And it is about personal development, technical training. ਇਹ ਜ਼ਰੂਰੀ ਨਹੀਂ ਕਿ ਸਿਰਫ ਸੋਲਜਰਿੰਗ ਹੀ ਕਰਨੀ ਆ। ਆਰਮੀ ਜਾਂ ਆਰਮਡ ਫੋਰਸਸ ਜੋ ਤੁਸੀਂ ਜੁਆਇਨ ਕਰਦੇ ਹੋ, you can pursue a profession in engineering. There is an engineering department, there is a medical department, there is an aviation department. All kinds of departments are there. Executive, logistical, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਦਾ। ਜੋ ਤੁਹਾਡੀ ਇੰਡੀਵਿਜੂਅਲ ਕਾਬਲੀਅਤ ਹੈਗੀ ਆ ਜਾਂ ਜੋ ਤੁਹਾਡਾ ਰੁਝਾਨ ਆ ਜਾਂ ਜਿੱਧਰ ਤੁਹਾਡਾ ਝੁਕਾਵ ਆ, ਤੁਸੀਂ ਅਕੋਰਡਿੰਗਲੀ ਉਹ ਪਿਕ ਅਪ ਕਰ ਸਕਦੇ ਹੋ, ਉਹ ਇਦਾਰੇ ਨੂੰ ਪਿਕ ਅਪ ਕਰ ਸਕਦੇ ਹੋ ਔਰ ਉਹਦੇ ਵਿੱਚ ਜਾ ਕੇ ਤੁਸੀਂ ਆਪਣੀ ਮਹਾਰਤ ਹਾਸਲ ਕਰ ਸਕਦੇ ਹੋ। ਇਹ joining the military also means becoming part of a community. ਆ ਦੇਖੋ, ਅੱਜ ਮੈਂ ਆਇਆ ਇੱਥੇ, ਤਮਾਮ ਸੀਨੀਅਰ ਆਫੀਸਰਸ, ਜੇਸੀਓ, ਜਵਾਨ, ਹਵਲਦਾਰ, ਸਾਰਿਆਂ ਨੂੰ ਮੈਂ ਮਿਲਿਆ ਵਾਂ ਔਰ ਇਹਨਾਂ ਨੂੰ ਕਈਆਂ ਨੂੰ ਤਾਂ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਮਿਲਿਆ, ਲੇਕਿਨ ਇਹ ਇੱਕ ਸਾਡਾ ਮਾਹੌਲ ਆ ਆਰਮੀ ਦਾ। ਇਹ ਮੈਨੂੰ ਲੱਗਾ ਜਿਸ ਤਰ੍ਹਾਂ ਮੈਂ ਇਹਨਾਂ ਨੂੰ ਕਈ ਸਾਲਾਂ ਤੋਂ ਜਾਣਨਾ, ਅਸੀਂ ਭਰਾਵਾਂ ਵਾਂਗੂ ਮਿਲੇ ਆ। ਇਹਨਾਂ ਨੇ ਪੂਰੀ ਮੇਰੀ ਇੱਜ਼ਤ ਕੀਤੀ, ਇੱਜ਼ਤ ਮਾਨ ਕੀਤਾ। ਅਸੀਂ ਸ਼ਾਇਦ ਇੱਕ ਦੂਸਰੇ ਕੋਲੋਂ ਕੁਝ ਨਹੀਂ ਲੈਣਾ, ਲੇਕਿਨ ਸਾਡੀ ਟ੍ਰੇਨਿੰਗ ਐਸੀ ਆ। ਇਹ ਚੀਜ਼ ਜਿਹੜੀ ਆ ਤੁਹਾਨੂੰ ਇੱਕ ਚੰਗਾ ਇਨਸਾਨ ਬਣਾਉਂਦੀ ਆ, ਆਰਮਡ ਫੋਰਸਿਸ ਦੀ ਜਿਹੜੀ ਟ੍ਰੇਨਿੰਗ ਹੈਗੀ ਆ। ਔਰ ਤੁਸੀਂ ਆਰਮੀ ਛੱਡ ਕੇ ਜਦੋਂ ਜਾਓਗੇ, ਐਂਡਲੈਸ ਮੌਕੇ ਤੁਹਾਨੂੰ ਮਿਲਣਗੇ। ਤੁਸੀਂ ਆਪਣੇ ਬਾਬਾ ਜੀ ਦਾ ਇੰਸਟੀਚਿਊਟ ਹੀ ਦੇਖ ਲਓ, ਇੱਥੇ ਕਿੰਨੇ ਐਕਸ ਸਰਵਿਸਮੈਨ ਨੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਇਹੋ ਜਿਹੇ ਐਂਡਲੈਸ ਮੌਕੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਮਿਲਦੇ ਨੇ after you join the armed forces.